ਸਕੂਲ ਵੈਨ ਹਾਦਸੇ ਦੇ ਵਿੱਚ ਕਥਿਤ ਚੌਥਾ ਆਰੋਪੀ ਥਾ, ਉਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ, Samana ਅਦਾਲਤ 'ਚ ਪੇਸ਼ ਕੀਤਾ ਗਿਆ ਹੈ। Samana ਅਦਾਲਤ ਨੇ 2 ਦਿਨ ਦਾ police remand ਦਿੱਤਾ ਹੈ ਔਰ ਤੁਸੀਂ ਦੇਖ ਰਹੇ ਹੋ ਪਰਿਵਾਰ ਦੇ ਜਿਹੜੇ ਉਹਨਾਂ ਬੱਚਿਆਂ ਦੇ ਮਾਤਾ ਪਿਤਾ ਸੀ, ਉਹ ਵੀ ਹਾਜ਼ਰ ਥੇ ਇਸ ਟਾਈਮ ਕੋਰਟ ਕੇ ਅੰਦਰ। ਔਰ ਇਸ ਦੇ ਬਾਰੇ ਜਾਣਕਾਰੀ Samana ਸਦਰ ਦੇ ਇੰਚਾਰਜ ਬਰਾੜ ਸਾਹਿਬ ਵੱਲੋਂ ਦਿੱਤੀ ਗਈ। ਉਹਨਾਂ ਦੱਸਿਆ ਕਿ 2 ਦਿਨ ਦਾ police remand ਦਿੱਤਾ ਗਿਆ ਹੈ ਔਰ ਇਸ ਦੇ ਵਿੱਚ ਪੁੱਛਤਾਛ ਕੀਤੀ ਜਾਣੀ ਹੈ। ਇਸ ਨੂੰ ਕਕਰਾਲੇ ਕੇ ਨਜ਼ਦੀਕ ਪੁਲਿਸ ਨੇ ਦੱਸਿਆ ਕਿ ਉਹਨੂੰ ਕਾਬੂ ਕੀਤਾ ਗਿਆ ਹੈ। ਪੀੜਤ ਪਰਿਵਾਰ ਥੇ, ਬੱਚਿਆਂ ਕੇ ਮਾਪੇ ਥੇ, ਉਹਨਾਂ ਵੱਲੋਂ ਵੀ ਇਸ ਤੇ ਸੰਤੁਸ਼ਟੀ ਪ੍ਰਗਟ ਕੀਤੀ ਹੈ ਕਿ ਅਦਾਲਤ ਵਿੱਚ ਜਿਹੜੇ ਕਥਿਤ ਆਰੋਪੀ ਅੱਜ ਪੇਸ਼ ਕੀਤਾ ਗਿਆ, ਚੌਥਾ ਜਿਹਦੇ ਲਈ ਸੰਘਰਸ਼ ਕਰ ਰਿਹਾ ਥਾ ਸ਼ਹਿਰ ਔਰ ਪਰਿਵਾਰ ਸੇ ਮੰਗ ਕਰ ਰਹੇ ਥੇ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਉਹਨੂੰ ਪੇਸ਼ ਕੀਤਾ ਗਿਆ। ਇਸ ਤੇ ਉਹਨੇ ਆਪਣੀ ਸੰਤੁਸ਼ਟੀ ਜ਼ਾਹਰ ਕੀਤੀ ਔਰ ਉਹਨਾਂ ਨੇ ਕਿਹਾ ਕਿ ਅਸੀਂ ਇਸ ਦੀ ਪੂਰੀ ਪੈਰਵੀ ਕਰਾਂਗੇ, ਅਦਾਲਤ ਤੇ ਸਾਨੂੰ ਵਿਸ਼ਵਾਸ ਹੈ ਕਿ ਅਦਾਲਤ ਤੇ ਸਾਨੂੰ ਨਿਆਂ ਮਿਲੇਗਾ।
ਦੇਖੋ ਜੀ, ਅੱਜ ਸਾਡੇ ਦਿਲਾਂ ਨੂੰ ਥੋੜ੍ਹੀ ਜਿਹੀ ਠਾਰ ਮਿਲੀ ਹੈ ਕਿ ਸਾਡੇ ਬੱਚਿਆਂ ਦਾ ਜਿਹੜਾ ਕਾਤਲ ਸੀ ਉਹ ਸਲਾਖਾਂ ਦੇ ਅੰਦਰ ਹੈ।
ਇਹਦੇ ਪਿੱਛੇ ਲੱਗਿਆ ਹੋਇਆ ਸੀਗਾ।
ਪਰ ਗੱਲ ਇਹੀ ਹੈ ਵੀ ਮੈਂ ਪਹਿਲਾਂ ਵੀ ਅਸੀਂ ਸਾਰੇ ਸ਼ੁਰੂ ਤੋਂ ਇੱਕੋ ਹੀ ਰੌਲਾ ਪਾ ਰੱਖਿਆ ਸੀ ਵੀ ਕੋਈ ਨਾ ਕੋਈ ਐਸੀ ਪੋਲੀਟੀਕਲ ਤਾਕਤ ਹੈ, ਲੋਕਲ ਪ੍ਰਸ਼ਾਸਨ ਰੋਕ ਰਿਹਾ ਕਿ ਇਹਦੀ ਗ੍ਰਿਫਤਾਰੀ ਨਹੀਂ ਹੋ ਰਹੀ। ਜਦੋਂ ਸੀਐਮ ਮਾਨ ਜੀ ਆਏ ਸੀ, ਉਹਨਾਂ ਨੇ ਵੀ ਇਹ ਮੰਨਿਆ ਸੀ ਕਿ ਜਿਹੜਾ ਇੱਥੋਂ ਦਾ ਲੋਕਲ ਪ੍ਰਸ਼ਾਸਨ ਹੈ, ਲੋਕਲ ਨੁਮਾਇੰਦਾ ਹੈ, ਕਿਤੇ ਨਾ ਕਿਤੇ ਉਹਦੀ ਗਲਤੀ ਹੈ ਜਿਹਦੇ ਕਰਕੇ ਇਹ ਗ੍ਰਿਫਤਾਰੀ ਹੋਣ 'ਚ ਦੇਰ ਹੋਈ। ਉਹਨਾਂ ਨੇ ਜਦੋਂ 7 ਤਰੀਕ ਨੂੰ ਇੱਥੇ ਆਏ ਸੀ, ਸਪੈਸ਼ਲ ਇੰਟੈਲੀਜੈਂਸ ਟੀਮ ਬਣਾ ਕੇ ਡੀਜੀਪੀ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਸੀ ਕਿ ਇਹਨੂੰ ਕੁਝ ਹੀ ਘੰਟਿਆਂ 'ਚ ਗ੍ਰਿਫਤਾਰ ਕੀਤਾ ਜਾਏ। ਤਾਂ ਹੁਣ ਤੁਹਾਡੇ ਸਾਹਮਣੇ ਉਹ ਜਿਹੜਾ 2 ਦਿਨਾਂ ਦੇ ਵਿੱਚ ਉਹ ਗ੍ਰਿਫਤਾਰ ਹੋ ਵੀ ਗਿਆ। ਤਾਂ ਹੁਣ ਜਿਹੜੀ ਸਾਡੇ ਮਨਾਂ ਦੇ ਵਿੱਚ ਸ਼ੰਕਾ ਸੀ, ਉਹ ਸ਼ਾਇਦ ਕਿਤੇ ਨਾ ਕਿਤੇ ਹੁਣ ਯਕੀਨ 'ਚ ਬਦਲਦੀ ਨਜ਼ਰ ਆ ਰਹੀ ਹੈ। ਦੇਖੋ ਜੀ, ਸਾਨੂੰ ਮਾਣਯੋਗ ਅਦਾਲਤ ਤੇ ਪੂਰਾ ਭਰੋਸਾ ਹੈ। ਅਸੀਂ ਆਪਣੇ ਵਕੀਲ ਸਾਹਿਬਾਨਾਂ ਦੇ ਥਰੂ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਵਧੀਆ ਪੈਰਵੀ ਹੋਏਗੀ ਉਹ ਕਰਾਂਗੇ ਤਾਂ ਕਿ ਉਹਨੂੰ ਵੱਧ ਤੋਂ ਵੱਧ ਸਜ਼ਾ ਦਵਾ ਸਕੀਏ।
ਬਾਈ ਜੀ, ਸਰ, ਇਸ ਗੱਲ ਦੀ ਅੱਜ ਥੋੜੀ ਖੁਸ਼ੀ ਹੈ ਕਿ ਮੇਨ ਆਰੋਪੀ ਅੰਦਰ ਆ ਗਿਆ ਤੇ ਇਸ ਤੋਂ ਹੁਣ ਕੋਸ਼ਿਸ਼ ਇਹੀ ਹੈ ਕਿ ਇਸ ਤੋਂ ਵੱਧ ਤੋਂ ਵੱਧ ਰਾਜ ਉਗਲਵਾਏ ਜਾਣ, ਪਤਾ ਲੱਗੇ ਕਿ ਇਸ ਕਿਹੜੇ ਪੋਲੀਟੀਕਲ ਸ਼ੈਲਟਰ ਦੇ ਅੰਦਰ ਇਹ ਰਹਿ ਰਿਹਾ ਸੀ, ਇਸ ਨੂੰ ਕਿਸ ਕਿਸ ਨੇ ਹੈਲਪ ਕੀਤੀ ਇੰਨੇ ਦਿਨ ਛੁਪਣ ਵਾਸਤੇ। ਤਾਂ ਸਾਡੀ ਹੁਣ ਪੁਰਜੋਰ ਕੋਸ਼ਿਸ਼ ਇਹੀ ਹੈ ਕਿ ਅਸੀਂ ਸਾਰਾ ਇਸ ਦਾ ਪਤਾ ਕਰਾਈਏ ਤੇ ਵੱਧ ਤੋਂ ਵੱਧ ਦੋਸ਼ੀਆਂ ਨੂੰ ਅਸੀਂ ਸਜ਼ਾ ਦਿਵਾਉਣ ਵਾਲੇ ਪਾਸੇ ਚੱਲੀਏ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਕਿ ਅਸਲ ਦੇ ਵਿੱਚ ਦੋਸ਼ੀ ਕੌਣ।
2 ਦਿਨ ਦਾ ਰਿਮਾਂਡ ਹਾਸਲ ਹੋ ਗਿਆ।
ਕਿਸ ਤਰ੍ਹਾਂ ਕਾਬੂ ਆਇਆ ਜੀ ਇਹ ਰਣਧੀਰ ਸਿੰਘ ਕੁਛ?
ਇਹ ਕਕਰਾਲੇ ਦੇ ਕੋਲੋਂ ਕਾਬੂ ਆਇਆ। ਅਸੀਂ ਜਿਹੜਾ ਉੱਥੇ ਹਾਈ ਕੋਰਟ ਗਏ ਸੀ, ਜਦੋਂ ਵਾਪਸ ਆਏ, ਆਉਂਦਿਆਂ ਹੋਇਆਂ ਮੇਰੇ ਨਾਲ ਏਐਸਆਈ ਗੁਰਦੇਵ ਸਿੰਘ ਸੀਗੇ, ਪੁਲਿਸ ਪਾਰਟੀ ਸੀਗੀ, ਸਾਨੂੰ ਇਨਫੋਰਮੇਸ਼ਨ ਮਿਲੀ ਤੇ ਅਸੀਂ ਇਹਨੂੰ ਕਾਬੂ ਕਰ ਲਿਆ।
ਠੀਕ ਹੈ, ਤਾਂ ਬੜੀ ਮਿਹਨਤ ਕਰਨੀ ਪਈ ਪੁਲਿਸ ਨੂੰ, ਹੈ ਜੀ?
ਬਹੁਤ ਜ਼ਿਆਦਾ ਮਿਹਨਤ ਕਰਨੀ ਪਈ।
ਕਿਹੜੀ ਕਿਹੜੀ ਟੀਮਾਂ ਲੱਗੀਆਂ ਸਰ ਇਹਦੇ ਵਿੱਚ?
ਇਹਦੇ ਵਿੱਚ ਕਈ ਸਾਈਬਰ ਦੀਆਂ ਟੀਮਾਂ ਵੀ ਲੱਗੀਆਂ ਸੀਗੀਆਂ। ਇਸ ਤੋਂ ਪਹਿਲਾਂ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੀ ਆ ਬਾਈਟ ਵੀ ਦਿੱਤੀ ਹੋਈ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਡਿਟੇਲ ਦੇ ਵਿੱਚ ਇਹਦੇ ਸੰਬੰਧ ਦੇ ਵਿੱਚ।
ਸਰ, ਕਿੰਨੇ ਕੁ ਦਿਨ ਦਾ ਅੱਜ ਨੂੰ ਰਿਮਾਂਡ ਮਿਲਿਆ ਜੀ?
ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.